ਲਓ ਵੀਰ ਜੀ, ਆਲੂ ਮਟਰ ਦਸ ਰੁਪਏ ਚ ਜੇ। ਕੁਆਂਟੀਟੀ ਇਹ ਨਾ ਸੋਚੋ ਵੀ ਕੈਮਰੇ 'ਚ ਇੰਨੀ ਆ, ਮਹਾਰਾਜ ਇੰਨੀ ਭਰ ਭਰ ਕੇ ਦਿੰਦੇ ਜੇ ਅਸੀਂ।
ਜੀ। ਵਾਹ ਵਾਹ ਵਾਹ।
ਹਾਂਜੀ ਹਾਂਜੀ। ਅੱਗੋਂ ਆ ਜਾਣੀ ਜੇ ਭਾਜੀ ਸਾਡੀ ਸਪੈਸ਼ਲ ਤੜਕੇ ਵਾਲੀ ਦਾਲ, ਉਹ ਵੀ ਦਸ ਰੁਪਏ 'ਚ ਤੇ ਇੰਨੀ ਗਾੜੀ ਗਾੜੀ ਮਹਾਰਾਜ, ਪਤਲੀ ਦਾ ਕੰਮ ਹੀ ਕੋਈ ਨਹੀਂ ਆ ਤੇ ਪਤਲੀ ਕਿਉਂ ਖਵਾਉਣੀ ਆ ਲੋਕਾਂ ਨੂੰ।
ਉਹ ਵੀ ਗਾੜੀ। ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ।
ਆ ਜਾਓ ਭਾਜੀ, ਅੱਗੇ ਆ ਗਈ ਦਹੀਂ ਪਕੌੜੀਆਂ ਤੇ ਰਾਇਤਾ ਵੀ ਏਦਾਂ ਦਾ ਹੀ ਐ ਨਜ਼ਾਰੇ ਵਾਲਾ, ਕੋਈ ਖੱਟਾ ਦਹੀਂ ਨਹੀਂ ਹੋਏਗਾ।
ਜੀ। ਵਾਹ ਵਾਹ,
ਜਿਹਨੂੰ ਦਹੀਂ ਖੱਟਾ ਲੱਗੇ ਉਹ ਪੈਸੇ ਵਾਪਸ ਦੇ ਦਿਆਂਗੇ ਉਹਦੇ ਤੁਹਾਨੂੰ ਉਸੇ ਟਾਈਮ। ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ
ਆ ਜਾਓ ਭਾਜੀ, ਕੜੀ ਪਕੌੜਾ ਆ ਤੁਹਾਨੂੰ ਕੜੀ ਵਿਖਾਈਏ, ਇੱਧਰ ਆਓ ਜਰਾ, ਰੰਗ ਚੈੱਕ ਕਰੋ ਕੜੀ ਦੀ। ਕੋਈ ਪਤਲੀ ਕੜੀ ਨਹੀਂ ਦਵਾਂਗੇ, ਆ ਗਾੜੀ ਦਵਾਂਗੇ। ਤੇ ਹੁਣ ਭਾਲਾ ਤੁਹਾਨੂੰ ਕਿਹਦੀ ਬਰਸਾਤ ਹੋਣੀ ਆ?
ਜੀ।
ਇਹ ਪਕੌੜਿਆਂ ਦੀ ਬਰਸਾਤ ਹੋਣੀ ਆ।
ਵਾਹ ਵਾਹ।
ਲਓ ਮਹਾਰਾਜ, ਇਹ ਪਕੌੜੇ ਮਹਾਰਾਜ ਦਸ ਰੁਪਏ ਆ, ਸਭ ਕੁਛ ਦਸ ਦਸ ਰੁਪਏ ਦੇ ਵਿੱਚ ਹੈਗਾ ਜੀ।
ਇਹ ਵੀ ਦਹਾਂ ਦੀ ਭਾਜੀ? ਬਾਤ ਹੈ ਜੀ।
ਇਹ ਲਾਟਰੀ, ਹਾਂਜੀ, ਸਾਡੀ ਸਭ ਤੋਂ ਵੱਡੀ ਲਾਟਰੀ ਹੈ ਗੁਰੂ ਰਾਮਦਾਸ ਮਹਾਰਾਜ, ਉਸ ਤੋਂ ਵੱਡੀ ਕੋਈ ਲਾਟਰੀ ਨਹੀਂ ਜੀ ਹੈਗੀ।
ਭਾਜੀ, ਆਪਣੀ ਕੋਈ ਲਾਟਰੀ ਲੂਟਰੀ ਲੱਗੀ ਹੈ ਕਿਦਾਂ? ਜੀ। ਵਾਹ ਵਾਹ ਵਾਹ।
ਉਹਨੇ ਤੇ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਜੀ, ਉਹਨੇ ਸਾਨੂੰ ਭੇਜਿਆ ਤੇ ਸੇਵਾ ਕਰਨ ਵਾਸਤੇ ਆ, ਮਗਰ ਹੁਣ ਸੇਵਾ ਅਸੀਂ ਸਾਰੀ ਨਹੀਂ ਕਰ ਸਕਦੇ ਕਿਉਂਕਿ ਆ ਬੱਚੇ ਵੀ ਪਾਲਣੇ ਹਨਾ, ਤੇ ਫਿਰ ਘਰ ਦੇ ਖਰਚੇ ਵੀ ਆ, ਤੇ ਫਿਰ ਥੋੜਾ ਥੋੜਾ ਪੈਸੇ ਗਾਹਕਾਂ ਕੋਲ ਲਈ ਜਾਂਦੇ ਆ, ਤੇ ਮਤਲਬ ਅਸੀਂ ਵੀ ਖੁਸ਼ ਹੋ ਜਾਈਏ ਰਾਤ ਨੂੰ ਤੇ ਗਾਹਕ ਵੀ ਖੁਸ਼ ਹੋ ਕੇ ਜਾਵੇ।
ਜੀ ਜੀ। ਓਕੇ ਜੀ। ਜੀ ਜੀ। ਮੈਂ ਸੁਣਿਆ ਭਾਜੀ ਤੁਸੀਂ ਅੱਗੇ ਨਾਲੋਂ ਮਹਿੰਗਾ ਕਰਦਾ ਕੰਮ ਜੀ।
ਵੀਰ ਜੀ ਮਹਿੰਗਾ ਬਸ ਆਪਾਂ ਫੁਲਕਾ ਹੀ ਕੀਤਾ ਵਾ, ਉਹ ਵੀ ਆਟਾ ਮਹਿੰਗਾ ਹੋਇਆ ਵਾ ਤੇ ਫੁਲਕਾ ਮਹਿੰਗਾ ਕਰਤਾ ਵਾ, ਤੇ ਉਹ ਵੀ ਮੈਂ ਕੋਈ ਜ਼ਿਆਦਾ ਮਹਿੰਗਾ ਨਹੀਂ ਕੀਤਾ, ਜਿੱਥੇ ਚਾਰ ਰੁਪਏ ਸੀ ਉੱਥੇ ਪੰਜ ਕੀਤਾ ਵਾ, ਇੱਕ ਰੁਪਈਆ ਵਧਾਇਆ ਵਾ।
ਜੀ ਜੀ। ਓਕੇ ਜੀ, ਓਕੇ ਜੀ।
ਇੱਕ ਗੱਲ ਹੋਰ ਆ, ਆਟਾ ਸਸਤਾ ਹੋ ਜਾਂਦਾ ਵਾ ਤੇ ਫੁਲਕਾ ਫੇਰ ਚਾਰ ਰੁਪਏ ਦਾ ਕਰ ਦੇਣਾ।
ਜੀ
ਤੁਸੀਂ ਮਹਿੰਗਾਈ ਵਾਲੇ ਬੰਨੇ ਕਹਿੰਦੇ ਜੇ, ਆਹ ਲਓ ਫੜੋ ਫਿਰ, ਕੋਈ ਹੱਡਿਆ ਤੇ ਮਹਿੰਗਾਈ ਨਹੀਂ ਹੈਗੀ ਜੇ।
ਜੀ ਜੀ।
ਤਿੰਨ ਫੁਲਕੇ ਤੇ ਇੱਕ ਦਾਲ ਵੀਹ ਰੁਪਏ 'ਚ ਜੇ।
ਓਕੇ ਜੀ। ਓਕੇ ਜੀ।
ਦਾਲ ਨਹੀਂ, ਸਬਜ਼ੀ ਭਾਵੇਂ ਆਲੂ ਮਟਰਾਂ ਦੀ ਲੈ ਲਓ, ਭਾਵੇਂ ਕੜੀ ਦੀ ਲੈ ਲਓ, ਤੇ ਭਾਵੇਂ ਲੈ ਲਓ ਦਹੀਂ ਪਕੌੜੀਆਂ।
ਜੀ ਜੀ। ਕਿਆ ਬਾਤ ਹੈ।
ਤਿੰਨ ਫੁਲਕੇ ਇੱਕ ਸਬਜ਼ੀ, ਪੁਰਾਣਾ ਹੀ ਰੇਟ ਆ ਵੀਹ ਰੁਪਏ।
ਵੀਹ ਰੁਪਈਏ ਦਾ ਜੀ।
ਬਿਲਕੁਲ ਬਿਲਕੁਲ ਭਾਜੀ, ਜੇ ਮੰਨ ਲਓ ਤੁਹਾਡੇ ਕੋਲ ਵੀਹ ਵੀ ਨਹੀਂ ਹੈਗੇ ਤੇ ਦਸ ਹੀ ਹੈਗੇ ਆ, ਦਸਾਂ ਰੁਪਈਆਂ ਦੇ ਵਿੱਚ ਵੀ ਅਸੀਂ ਕੜੀ ਚਾਵਲ ਦੀ ਪਲੇਟ ਤੁਹਾਨੂੰ ਜਿਹੜੀ ਆ ਉਹ ਲਾ ਕੇ ਦੇ ਦੇਣੀ ਆ।
ਜੀ। ਓਕੇ ਜੀ। ਕਿੱਦਾਂ ਆਪਣਾ ਸੋਚਿਆ ਕਿ ਆਪਾਂ ਇਹ ਕੰਮ ਕਰਨਾ ਜੀ?
ਸੋਚਿਆ ਭਾਜੀ ਬਸ ਇਹ ਜਦੋਂ ਬੰਦੇ ਦੇ ਹਾਲਾਤ ਥੋੜੇ ਬਦਲਦੇ ਆ ਨਾ, ਬਸ ਇਹ ਹਾਲਾਤਾਂ ਦੇ ਉੱਤੇ ਬੰਦਾ ਡਿਪੈਂਡ ਕਰਦਾ ਜੀ।
ਜੀ ਜੀ।
ਹਾਂਜੀ, ਤੇ ਬਸ ਬਾਬਾ ਜੀ ਦੀ ਕਿਰਪਾ ਨਾਲ ਫਿਰ ਦਿਮਾਗ 'ਚ ਆਇਆ ਕਿ ਸਾਡੇ ਫਾਦਰ ਵੀ ਇਹੀ ਕੰਮ ਕਰਦੇ ਆ, ਬਸ ਉਹਨਾਂ ਦੀ ਪ੍ਰੇਰਨਾ ਦੇ ਨਾਲ ਆਪਾਂ ਫਿਰ ਅੱਗੇ ਵਧੇ ਆ, ਤੇ ਉਹਨਾਂ ਦੀ ਪ੍ਰੇਰਨਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਬੜੀ ਕਿਰਪਾ ਹੈ।
ਓਕੇ ਜੀ। ਜੀ। ਕਿਆ ਬਾਤ
ਤੇ ਬਾਕੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬਹੁਤ ਓਟ ਆਸਰਾ ਤੇ ਉਹਨਾਂ ਦੀ ਕਿਰਪਾ ਦੇ ਨਾਲ ਹੀ ਇਹ ਸੇਵਾ ਚੱਲੀ ਜਾਂਦੀ ਹੈ।
ਜੀ। ਜੀ। ਕਿਆ ਬਾਤ
ਤੇ ਬਾਕੀ ਗੁਰੂ ਰਾਮਦਾਸ ਦੀ ਨਗਰੀ ਆ, ਇੱਥੇ ਆਪਾਂ ਕਿਸੇ ਨੂੰ ਭੁੱਖਾ ਰਹਿਣ ਦੇਣਾ ਹੀ ਨਹੀਂ ਆ, ਤੇ ਉਹਨੇ ਸਾਨੂੰ ਇਹੋ ਸਮਝਾਇਆ ਵਾ ਵੀ ਭੁੱਖਾ ਨਹੀਂ ਰਹਿਣ ਦੇਣਾ ਕਿਸੇ ਨੂੰ, ਤੇ ਦਸ ਰੁਪਏ 'ਚ ਜਿੱਥੋਂ ਤੱਕ ਅਸੀਂ ਦੇ ਸਕਦੇ ਆ ਉੱਥੋਂ ਤੱਕ ਅੱਗੇ ਵੀ ਦੇਵਾਂ।
ਜੀ ਜੀ ਜੀ। ਕਿਆ ਬਾਤ, ਵਾਹ ਵਾਹ ਜੀ। ਓਕੇ ਜੀ। ਤੇ ਫਿਰ ਭਾਜੀ ਆਉਣਾ ਕਿਹੜੀ ਜਗ੍ਹਾ ਜੀ?
ਭਾਜੀ ਆਉਣਾ ਜੇ ਸ਼੍ਰੀ ਅੰਮ੍ਰਿਤਸਰ ਸਾਹਿਬ, ਛੇਹਰਟੇ, ਛੇਹਰਟੇ ਚੌਂਕ ਤੋਂ ਸੱਜੇ ਹੱਥ ਹੈਗੀ ਭੱਲਾ ਕਲੋਨੀ, ਭੱਲਾ ਕਲੋਨੀ ਦੇ ਅੰਦਰ ਆ ਜਾਮਨ ਵਾਲਾ ਚੌਂਕ, ਜਾਮਨ ਵਾਲੇ ਚੌਂਕ 'ਚ ਆ ਸਿਮਰਨ ਢਾਬਾ, ਤੇ ਇੱਕ ਵਾਰ ਵਿਜ਼ਿਟ ਕਰੋ।
ਜੀ। ਓਕੇ ਜੀ। ਜੀ। ਕਿਆ ਬਾਤ
ਇੱਕ ਬੇਨਤੀ ਮੇਰੀ ਹੋਰ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਸੀਆਂ ਨੂੰ, ਕਿਸੇ ਦੇ ਘਰ ਕੋਈ ਸੁਖਮਨੀ ਸਾਹਿਬ ਦਾ ਪਾਠ ਆ, ਕਿਸੇ ਦੇ ਘਰ ਕੋਈ ਵੀ ਪ੍ਰੋਗਰਾਮ ਆ, ਕੋਈ ਮਤਲਬ ਲੈਂਟਰ ਪੈਂਦਾ ਵਾ ਜਾਂ ਕੁਛ ਵੀ ਆ, ਉਹ ਸਾਡੇ ਨਾਲ ਵਿਜ਼ਿਟ ਕਰੇ।
ਜੀ।
ਇਸੇ ਰੇਟ 'ਚ ਅਸੀਂ ਤੁਹਾਨੂੰ ਚੀਜ਼ਾਂ ਦੇਵਾਂਗੇ ਬੜੀਆਂ ਵਧੀਆ ਬਣਾ ਕੇ।
ਜੀ।
ਕਿਸੇ ਨੂੰ ਕੋਈ ਮਿੱਠੇ ਚੌਲ ਚਾਹੀਦੇ, ਕੋਈ ਕੜਾਹ ਚਾਹੀਦਾ ਆ, ਆਪਾਂ ਹਾਜ਼ਰ ਹਾਂ।
ਜੀ
ਬਿਲਕੁਲ ਨੰਬਰ ਲਿਖੇ ਹੋਏ ਆ।
ਜੀ।
ਫੁਲਕਾ ਸਿੰਪਲ ਪੰਜ ਰੁਪਈਏ ਆ, ਤੁਸੀਂ ਘਰ ਬਣਾਓ, ਅੱਜ ਜਿਸ ਤਰ੍ਹਾਂ ਅਸੀਂ ਤੁਹਾਨੂੰ ਬਣਾ ਕੇ ਦੇ ਦੇਣੀ ਆ ਨਾ, ਤੇ ਜਦੋਂ ਤੁਸੀਂ ਘਰ ਆਪਣੇ ਹਲਵਾਈ ਲਾਉਣਾ ਵਾ, ਉਹਨੇ ਤੁਹਾਡੇ ਕੋਲ ਬਣਵਾਈ ਦੇ ਪੈਸੇ ਲੈ ਲੈਣੇ ਆ ਤੇ ਬਾਕੀ ਸੌਦਾ ਵੱਖਰਾ ਵਾ।
ਜੀ। ਜੀ। ਜੀ।
ਅਸੀਂ ਤੁਹਾਨੂੰ ਸਾਰਾ ਕੁਝ ਸਸਤੇ ਰੇਟਾਂ ਦੇ ਵਿੱਚ ਤੁਹਾਨੂੰ ਦੇ ਦੇਣਾ ਤੇ ਫਸਟ ਕਲਾਸ ਗਰੰਟੀ ਨਾਲ ਦੇਣੀ ਆ ਵੀ ਵਧੀਆ ਲੱਗੂਗਾ।
ਓਕੇ ਜੀ। ਕਿਆ ਬਾਤ, ਜੇ ਪਸੰਦ ਨਾ ਆਵੇ ਤੇ ਪੈਸੇ ਪਾਓ।
ਹਾਂਜੀ ਹਾਂਜੀ, ਉਸੇ ਟਾਈਮ ਦੇ ਦਾਂਗੇ ਭਾਜੀ, ਕੋਈ ਲੜਾਈ ਝਗੜਾ ਨਹੀਂ ਹੋਊਗਾ ਵੀ ਉਹ ਕਹਿ ਦੇਣਾ ਵੀ ਸਾਨੂੰ ਨਹੀਂ ਤੁਹਾਡਾ ਸੌਦਾ ਪਸੰਦ ਆਇਆ, ਅਸੀਂ ਪੈਸੇ ਵਾਪਸ ਦੇ ਦਾਂਗੇ ਭਾਜੀ ਉਸੇ ਟਾਈਮ।
ਕਿਆ ਬਾਤ ਹੈ ਜੀ, ਵਾਹ
ਤੇ ਬਾਕੀ ਇੱਕ ਵਾਰ ਆਓ, ਵਿਜ਼ਿਟ ਕਰੋ। ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਸ਼ੁਕਰ ਹੈ, ਤੁਹਾਡਾ ਭਰਾਵਾਂ ਦਾ ਵੀ ਧੰਨਵਾਦ ਆ।
ਜੀ। ਜੀ।
ਤੇ ਵੀਡੀਓ ਇੱਕ ਬੇਨਤੀ ਜ਼ਰੂਰ ਹੈਗੀ, ਜਿਹੜੇ ਵੀਰ ਸਾਡੇ ਆਉਂਦੇ ਇੰਨੀ ਮਿਹਨਤ ਲਾ ਕੇ, ਉਹਨਾਂ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਜਿਹੜਾ ਸ਼ੇਅਰ ਕਰਕੇ ਆਊਗਾ ਓਏ ਉਹਨੂੰ ਆਪਾਂ ਵੈਸੇ ਆਉਂਦਿਆਂ ਨੂੰ ਫ੍ਰੀ ਖਵਾ ਦਿਆ ਕਰਨਾ ਪਹਿਲਾਂ, ਤੇ ਬਾਕੀ ਬਾਅਦ ਚ ਪੈਸੇ ਲਵਾਂਗੇ ਜੇ ਉਹ ਕੁਝ ਹੋਰ ਖਾਊਗਾ ਤੇ।
ਕਿਆ ਜੀ। ਕਿਆ ਵਾਹ ਵਾਹ ਵਾਹ।
ਹੋਰ ਸੇਵਾ ਦੱਸੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ ਕੀ ਫਤਿਹ।
ਦੀ ਸਵਾਦ ਇਹ ਸਮਝ ਲਓ ਕਿ ਹੁਣ ਜਦੋਂ ਸਾਡੀ ਕਿਤੇ ਵਹੁਟੀ ਤੁਰ ਜਾਂਦੀ ਹੈ ਨਾ, ਤੇ ਸਾਡੀ ਸਵੇਰ ਦੀ, ਸ਼ਾਮ ਦੀ, ਰਾਤ ਦੀ ਰੋਟੀ ਇੱਥੇ ਹੀ ਆ, ਹੋਰ ਅਸੀਂ ਕਿਤੇ ਨਹੀਂ ਜਾਣਾ।
ਜੀ। ਜੀ, ਓਕੇ ਜੀ, ਕਿਆ ਬਾਤ, ਵਾਹ ਵਾਹ ਵਾਹ।
ਸਵਾਦ ਹੀ ਨਹੀਂ ਆਉਂਦਾ ਹੋਰ ਕਿਤੇ, ਔਰ ਖਰਚਾ ਵੀ ਬਿਲਕੁਲ ਜੈਨੂਅਨ।
ਜੀ,
ਕਿਤੇ ਹੋਰ ਜਾਈਏ, ਜਿੱਥੇ ਅਸੀਂ ਇੱਕ ਟਾਈਮ ਖਾਣੀ, ਇੱਥੇ ਤਿੰਨ ਟਾਈਮ ਖਾ ਲਈਦੀ ਆ।
ਵਾਹ ਵਾਹ ਵਾਹ, ਦਸਾਂ ਰੁਪਈਆਂ ਹੀ ਸਮਾਨ ਆ।
ਤੇ ਇਹ ਮੈਂ ਕਹਿੰਦਾ ਲੰਗਰ ਹੀ ਆ ਇਹ, ਇਹ ਸੇਵਾ ਹੀ ਆ।
ਓਕੇ ਜੀ, ਕਿਆ ਬਾਤ, ਵਾਹ ਵਾਹ ਵਾਹ।
ਇਹ ਇਸ ਤਰ੍ਹਾਂ ਦਾ ਤੁਹਾਨੂੰ ਪੂਰੇ ਇਲਾਕੇ 'ਚ ਚਲੇ ਜਾਓ, ਸਾਡੇ ਇਲਾਕਾ ਤੇ ਛੱਡੋ, ਪੰਜਾਬ 'ਚ ਚਲੇ ਜਾਓ, ਇਹ ਕਿਤੇ ਨਹੀਂ ਮਿਲੇਗਾ ਤੁਹਾਨੂੰ।
ਜੀ ਜੀ।
ਇਹ ਟੇਸਟ ਨਹੀਂ ਮਿਲੇਗਾ, ਇਹ ਰੇਟ ਨਹੀਂ ਮਿਲੇਗਾ।